ਕਿੰਨੇ ਕਮਾਲ ਦੇ ਵਚਨ ਇਸ ਬੱਚੀ ਨੇ, ਧੀ ਨੇ ਕਹੇ ਨੇ। ਸੱਚਾਈ ਆ ਇਹ, ਸੱਚੀ ਗੱਲ ਸੁਣ ਕੇ ਜ਼ਰੂਰ।
ਰੇਸ਼ਮ ਦੇ ਸੁਰਖ ਰੁਮਾਲਿਆਂ ਨਾਲ ਬਾਬਾ ਤੇਰੀ ਬਾਣੀ ਢੱਕ ਦਿੱਤੀ। ਅਸੀਂ ਧੂਫ ਦੇ ਮੂੰਹ ਨੂੰ ਅੱਗ ਲਾ ਕੇ ਤੇਰੇ ਗੁਟਕੇ ਮੂਹਰੇ ਰੱਖ ਦਿੱਤੀ। ਰੇਸ਼ਮ ਦੇ ਸੁਰਖ ਰੁਮਾਲਿਆਂ ਨਾਲ ਬਾਬਾ ਤੇਰੀ ਬਾਣੀ ਢੱਕ ਦਿੱਤੀ। ਅਸੀਂ ਧੂਫ ਦੇ ਮੂੰਹ ਨੂੰ ਅੱਗ ਲਾ ਕੇ ਤੇਰੇ ਗੁਟਕੇ ਮੂਹਰੇ ਰੱਖ ਦਿੱਤੀ। ਤੇਰੇ ਤਰਕ ਵਾਲਾ ਜੋ ਬੀਜ ਬਾਬਾ,ਸਾਡੇਦਿਲ ਦੀ ਜ਼ਮੀਨ ਵਿੱਚ ਜੰਮਿਆ ਨੀ। ਨਾਨਕ ਤੇਰੇ ਸਿੱਖਾਂ ਨੇ ਤੈਨੂੰ ਪੂਜਿਆ ਹੈ ਪਰ ਮੰਨਿਆ ਨੀ। ਨਾਨਕ ਤੇਰੇ ਸਿੱਖਾਂ ਨੇ ਤੈਨੂੰ। ਤੂੰ ਬਨਾਰਸ ਕੇ ਠੱਗ ਕਿਆ, ਇਹ ਮਾਲਾ ਹੱਥ ਵਿੱਚ ਫੜਦੇ ਨੇ। ਸੋਚੀ ਸੋਚ ਨਾ ਹੋਵੀ ਇਹਨੂੰ, ਇਹ ਕੇਸੀ ਨਾਹ ਕੇ ਪੜ੍ਹਦੇ ਨੇ। ਤੂੰ ਬਨਾਰਸ ਕੇ ਠੱਗ ਕਿਆ, ਇਹ ਮਾਲਾ ਹੱਥ ਵਿੱਚ ਫੜਦੇ ਨੇ। ਸੋਚੀ ਸੋਚ ਨਾ ਹੋਵੀ ਇਹਨੂੰ, ਇਹ ਕੇਸੀ ਨਾਹ ਕੇ ਪੜ੍ਹਦੇ ਨੇ। ਅਗਲੇ ਜਨਮ ਦੇ ਚੱਕਰ ਵਿੱਚ ਇਹਨਾਂ ਇਹ ਵੀ ਜਨਮ ਸਵਾਰਿਆ ਨੀ। ਨਾਨਕ ਤੇਰੇ ਸਿੱਖਾਂ ਨੇ ਤੈਨੂੰ ਪੜ੍ਹਿਆ ਪਰ ਵਿਚਾਰਿਆ ਨੀ। ਨਾਨਕ ਤੇਰੇ ਸਿੱਖਾਂ ਨੇ ਤੈਨੂੰ। ਤੂੰ ਪੰਜਾ ਲਾਇਆ ਪੱਥਰ ਤੇ, ਤੂੰ ਉੜਦਾ ਪਿੱਪਲ ਰੋਕ ਲਿਆ। ਤੂੰ ਰੀਠੇ ਮਿੱਠੇ ਕਰ ਦਿੱਤੇ, ਉਹ ਤੈਨੂੰ ਕਿੱਥੋਂ ਤੱਕ ਸੋਚ ਲਿਆ। ਤੂੰ ਪੰਜਾ ਲਾਇਆ ਪੱਥਰ ਤੇ, ਤੂੰ ਉੜਦਾ ਪਿੱਪਲ ਰੋਕ ਲਿਆ। ਤੂੰ ਰੀਠੇ ਮਿੱਠੇ ਕਰ ਦਿੱਤੇ, ਉਹ ਤੈਨੂੰ ਕਿੱਥੋਂ ਤੱਕ ਸੋਚ ਲਿਆ। ਤੂੰ ਪਾਣੀ ਪਾਇਆ ਪੱਛਮ ਨੂੰ, ਅਸੀਂ ਰਾਹ ਤਰਕ ਦਾ ਚੁਣਿਆ ਨੀ। ਨਾਨਕ ਤੇਰੇ ਸਿੱਖਾਂ ਨੇ ਤੈਨੂੰ ਪੜ੍ਹਿਆ ਹੈ ਪਰ ਸੁਣਿਆ ਨੀ। ਨਾਨਕ ਤੇਰੇ ਸਿੱਖਾਂ ਨੇ ਤੈਨੂੰ। ਤੂੰ ਫਿਕਰ ਕਰੀਂ ਨਾ ਇਹਨਾਂ ਦਾ, ਘੁੱਗ ਵਸਦਾ ਏ ਪੰਥ ਤੇਰਾ। ਕੋਈ ਮੜ੍ਹੀ ਪੂਜੇ, ਕੋਈ ਮੂਰਤੀਆਂ, ਤੇ ਸਿੱਖ ਪੂਜਦੇ ਗ੍ਰੰਥ ਤੇਰਾ। ਤੂੰ ਫਿਕਰ ਕਰੀਂ ਨਾ ਇਹਨਾਂ ਦਾ, ਘੁੱਗ ਵਸਦਾ ਏ ਪੰਥ ਤੇਰਾ। ਕੋਈ ਮੜ੍ਹੀ ਪੂਜੇ, ਕੋਈ ਮੂਰਤੀਆਂ, ਤੇ ਸਿੱਖ ਪੂਜਦੇ ਗ੍ਰੰਥ ਤੇਰਾ। ਅਸੀਂ ਤੇਰੇ ਵਰਗੇ ਬਣ ਜਾਈਏ, ਇੰਜ ਦਿਲ ਸਾਡਾ ਕਦੇ ਲੋਚਿਆ ਨੀ। ਨਾਨਕ ਤੇਰੇ ਸਿੱਖਾਂ ਨੇ ਤੈਨੂੰ ਸੁਣਿਆ ਹੈ ਪਰ ਸੋਚਿਆ ਨੀ। ਨਾਨਕ ਤੇਰੇ ਸਿੱਖਾਂ ਨੇ ਤੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।